ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮੈਂ ਇੱਕ ਵੀਡੀਓ ਲਾਉਣ ਲੱਗਿਆ, ਮਾੜੀ ਜਿਹੀ ਵੇਖਿਓ ਮੇਰੇ ਭਰਾ।
ਨਜ਼ਾਰੇ ਲਈ ਜਾਂਦੇ ਆਗੇ।
ਮਾਹੌਲ ਇੱਕ ਨੰਬਰ ਚ ਜੀ।
ਹੋਰ ਦੱਸੋ ਤੁਸੀਂ ਖਾਣਾ ਪੀਣਾ ਜੀ?
ਕੀ ਕਿਹਾ ਸੀ ਮਾਹੌਲ?
ਮੈਂ ਇੱਕ ਨੰਬਰ ਚ ਵਧੀਆ ਜੀ ਮਾਹੌਲ।
ਮਾਹੌਲ ਇੱਕ ਨੰਬਰ ਚੱਲ ਰਿਹਾ ਜੀ ਉਰੇ ਜੀ।
ਨਹੀਂ ਵੀਰੇ, ਹੱਸਣੇ ਵਾਲੀ ਗੱਲ ਨਹੀਂ ਹੋਈ ਇੱਥੇ। ਕੀ ਹੋਇਆ ਸੀ ਇੱਥੇ ਦਾ ਇਤਿਹਾਸ ਪਤਾ ਹੈ ਸ੍ਰੀ ਫਤਿਹਗੜ੍ਹ ਸਾਹਿਬ ਦਾ?
ਨਾ ਜੀ।
ਇਤਿਹਾਸ ਪਤਾ ਹੈ ਜੀ?
ਨਾ ਜੀ, ਪਤਾ ਨਹੀਂ।
ਤਕਰੀਬਨ ਵੀਡੀਓ ਸਾਰਿਆਂ ਨੇ ਦੇਖ ਹੀ ਲੈਤੀ ਹੋਣੀ ਆ। ਤੁਹਾਨੂੰ ਪਤਾ ਵੀ ਇਹ ਸਭਾ ਦੀ ਵੀਡੀਓ ਕੱਲ੍ਹ ਦੀ ਬੜੀ ਵਾਇਰਲ ਹੋ ਰਹੀ ਆ। ਤੇ ਆਹ ਦੋ ਮੁੰਡਿਆਂ ਤੋਂ ਬਾਈ ਨੇ ਕੋਈ ਕੁਐਸਚਨ ਨਹੀਂ ਪੁੱਛਿਆ ਇਤਿਹਾਸ ਬਾਰੇ, ਬੜਿਆਂ ਤੋਂ ਪੁੱਛਿਆ ਹੈਗਾ। ਮੈਂ ਵਿੱਚ ਵੀਡੀਓ ਵੀ ਲਾਈ ਆ, ਤੁਸੀਂ ਦੇਖ ਲਈ ਹੋਊਗੀ। ਬੜਿਆਂ ਤੋਂ ਪੁੱਛਿਆ ਹੈਗਾ। ਯਾਰ ਲੱਖ ਲਾਹਨਤ ਦੀ ਗੱਲ ਆ ਯਾਰ, ਵੀ ਆਪਾਂ ਨੂੰ ਇਤਿਹਾਸ ਹੀ ਨਹੀਂ ਪਤਾ। ਫਿਰ ਇਹਦਾ ਮਤਲਬ ਤਾਂ ਫਿਰ ਆਪਾਂ ਲੰਗਰ ਖਾਣ ਹੀ ਜਾਂਦੇ ਆ ਇਕੱਲੇ ਉੱਥੇ। ਉਹ ਜਿਹੜੇ ਮਾਨਸਾ ਵਾਲੇ ਮੁੰਡੇ ਸੀ, ਉਹਨਾਂ ਨੇ ਤੇ ਇਹ ਗੱਲ ਆਖਿਆ, ਕਹਿੰਦੇ ਮਾਹੌਲ ਇੱਕ ਨੰਬਰ ਤੇ ਆ, ਇਹ ਦੱਸੋ ਵੀ ਕੁਝ ਖਾਣਾ ਪੀਣਾ। ਯਾਰ ਕਿੱਡੀ ਸ਼ਰਮ ਦੀ ਗੱਲ ਆ।